ਦੋਸਤੋ, ਦੁਨੀਆ ਦੀ ਪੋਲਿਟਿਕਸ ਵਿੱਚ ਵੱਡਾ ਧਮਾਕਾ ਹੋਇਆ ਹੈ। Donald Trump ਨੇ ਖੁਲਾਸਾ ਕੀਤਾ ਹੈ ਕਿ ਅਮਰੀਕਾ Afghanistan ਦੇ Bagram Airbase ਤੇ ਮੁੜ ਕਬਜ਼ਾ ਕਰੇਗਾ, ਯਾਨੀ ਕਿ ਅਮਰੀਕਾ ਦੀ Afghanistan ਦੇ ਵਿੱਚ ਵਾਪਸੀ ਹੋਵੇਗੀ। ਉਧਰ ਸਾਊਦੀ ਅਰਬ ਤੇ ਪਾਕਿਸਤਾਨ ਨੇ ਡਿਫੈਂਸ ਪੈਕਟ ਸਾਈਨ ਕਰਕੇ ਨਵੀਂ ਲੀਗ ਬਣਾ ਲਈ ਹੈ। ਇਹ ਦੋਵੇਂ ਖਬਰਾਂ ਭਾਰਤ ਲਈ ਵੱਡੇ ਖਤਰੇ ਦੀ ਘੰਟੀ ਵਾਂਗ ਨੇ। India ਦੀ ਡਿਪਲੋਮੈਸੀ ਲਈ ਹੁਣ ਪਰਖ ਦੀ ਘੜੀ ਆ ਗਈ ਹੈ। ਟਰੰਪ ਨੇ ਆਖਿਆ ਕਿ Bagram Airbase ਚੀਨ ਦੇ ਨਿਊਕਲੀਅਰ ਸੈਂਟਰਾਂ ਤੋਂ ਕੇਵਲ ਇੱਕ ਘੰਟੇ ਦੀ ਦੂਰੀ ਤੇ ਹੈ। ਮਾਹਿਰ ਕਹਿੰਦੇ ਨੇ ਕਿ ਇਹ ਬਿਆਨ ਚੀਨ ਨੂੰ ਘੇਰਨ ਵਾਲੀ ਰਣਨੀਤੀ ਦਾ ਹਿੱਸਾ ਹੈ। ਦੋ ਹਜ਼ਾਰ ਇੱਕੀ 'ਚ ਅਮਰੀਕਾ Afghanistan ਤੋਂ ਨਿਕਲ ਗਿਆ ਸੀ, ਪਰ ਹੁਣ ਟਰੰਪ ਚਾਹੁੰਦਾ ਹੈ ਕਿ U S ਮੁੜ ਆਪਣੀ ਫੌਜੀ ਤਾਕਤ ਦਿਖਾਵੇ, ਯਾਨੀ ਕਿ U S ਦੀ ਮੁੜ Afghanistan ਦੇ ਵਿੱਚ ਵਾਪਸੀ। ਪਰ ਸਵਾਲ ਇਹ ਹੈ ਕਿ ਕੀ ਹੁਣ ਤਾਲਿਬਾਨ ਮੰਨੇਗਾ? ਕੀ ਅਮਰੀਕਾ ਮੁੜ Afghanistan 'ਚ ਵਾਪਸ ਆ ਸਕਦਾ ਹੈ? ਇਸ ਦੇ ਨਾਲ ਹੀ ਸਤਾਰਾਂ ਸਤੰਬਰ ਨੂੰ ਰਿਆਦ ਵਿੱਚ ਸਾਊਦੀ ਅਰਬ ਤੇ ਪਾਕਿਸਤਾਨ ਨੇ ਇੱਕ ਮਿਊਚੁਅਲ ਡਿਫੈਂਸ ਐਗਰੀਮੈਂਟ ਸਾਈਨ ਕੀਤਾ ਹੈ। ਸ਼ਰਤ ਇਹ ਹੈ ਕਿ ਜੇਕਰ ਕਿਸੇ ਇੱਕ ਤੇ ਹਮਲਾ ਹੁੰਦਾ ਹੈ ਤਾਂ ਦੋਵੇਂ ਉਸ ਨੂੰ ਆਪਣੇ ਉੱਪਰ ਹਮਲਾ ਮੰਨਣਗੇ। ਪਾਕਿਸਤਾਨ ਦੇ ਲਈ ਇਹ ਬਹੁਤ ਵੱਡੀ ਡਿਪਲੋਮੈਟਿਕ ਜਿੱਤ ਹੈ, ਕਿਉਂਕਿ ਹੁਣ ਉਹ ਕਹਿ ਸਕਦਾ ਹੈ ਕਿ ਉਸ ਦੇ ਪਿੱਛੇ ਹੁਣ ਸਾਊਦੀ ਅਰਬ ਖੜਾ ਹੈ। ਪਰ ਸਵਾਲ ਹੈ, ਬਹੁਤ ਵੱਡਾ ਸਵਾਲ ਹੈ, ਜੇ ਪਾਕਿਸਤਾਨ ਤੇ ਭਾਰਤ ਵਿਚਕਾਰ ਜੰਗ ਹੁੰਦੀ ਹੈ, ਕੀ ਸਾਊਦੀ ਅਰਬ ਉਸ ਵਿੱਚ ਪਾਰਟਿਸਿਪੇਟ ਕਰੇਗਾ ਜਾਂ ਫਿਰ ਸਿਰਫ ਡਿਪਲੋਮੈਟਿਕ ਸਪੋਰਟ ਕਰੇਗਾ? ਇੱਕ ਪਾਸੇ ਅਮਰੀਕਾ ਚੀਨ ਨੂੰ ਘੇਰਨ ਦੀ ਤਿਆਰੀ ਕਰ ਰਿਹਾ ਹੈ, ਦੂਜੇ ਪਾਸੇ ਸਾਊਦੀ ਅਰਬ ਪਾਕਿਸਤਾਨ ਡੀਲ ਦੇ ਨਾਲ India ਉੱਪਰ ਨਵਾਂ ਪ੍ਰੈਸ਼ਰ ਵੱਧ ਜਾਣਾ ਹੈ। India ਲਈ ਚੁਣੌਤੀ ਹੈ, ਦੋ ਮੋਰਚਿਆਂ ਤੇ ਦਬਾਅ ਹੈ, China, Pakistan, ਹੁਣ ਵਿੱਚ ਸਾਊਦੀ ਅਰਬ ਵੀ ਐਂਟਰ ਹੋ ਗਿਆ। ਇਹ ਸਭ ਕੁਝ ਏਸ਼ੀਆ ਦੀ ਰਾਜਨੀਤੀ ਨੂੰ ਤੇਜ਼ੀ ਨਾਲ ਬਦਲ ਸਕਦਾ ਹੈ। ਟਰੰਪ ਨੇ ਖੁੱਲ੍ਹ ਕੇ ਆਖਿਆ ਕਿ ਅਮਰੀਕਾ Bagram Airbase ਨੂੰ ਮੁੜ ਕਬਜ਼ ਕਰਨ ਦੀ ਕੋਸ਼ਿਸ਼ ਕਰੇਗਾ। ਯਾਦ ਕਰੋ, ਇਹ ਉਹੀ ਬੇਸ ਹੈ ਜਿੱਥੇ ਦੋ ਹਜ਼ਾਰ ਇੱਕੀ 'ਚ ਅਮਰੀਕਾ ਨੇ ਆਪਣਾ ਕਬਜ਼ਾ ਛੱਡ ਦਿੱਤਾ ਸੀ ਤੇ ਤਾਲਿਬਾਨ ਨੇ ਤੁਰੰਤ ਆਪਣਾ ਹੱਕ ਜਤਾਇਆ। ਟਰੰਪ ਦੇ ਬਿਆਨ ਵਿੱਚ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸਨੇ ਆਖਿਆ ਕਿ ਬੈਗਰਾਮ ਬੇਸ ਚੀਨ ਦੇ ਨਿਊਕਲੀਅਰ ਹਥਿਆਰਾਂ ਦੇ ਸੈਂਟਰ ਤੋਂ ਕੇਵਲ ਇੱਕ ਘੰਟੇ ਦੀ ਦੂਰੀ ਤੇ ਹੈ, ਪਰ ਇਸ ਉੱਪਰ ਵੀ ਕਾਫੀ ਵਿਵਾਦ ਹੋ ਗਿਆ। ਕੁਝ ਮਾਹਿਰ ਮੰਨਦੇ ਨੇ ਕਿ ਚੀਨ ਦੇ ਨਿਊਕਲੀਅਰ ਸੈਂਟਰ ਇੰਨੀ ਨੇੜੇ ਵੀ ਨਹੀਂ ਨੇ, ਪਰ ਟਰੰਪ ਦਾ ਮੈਸੇਜ ਸਾਫ਼ ਹੈ, ਅਮਰੀਕਾ ਦਾ ਨਿਸ਼ਾਨਾ Afghanistan ਨਹੀਂ, ਅਮਰੀਕਾ ਦਾ ਨਿਸ਼ਾਨਾ ਸਿਰਫ ਚੀਨ ਹੈ, ਚੀਨ ਨੂੰ ਘੇਰਾ ਪਾਉਣਾ। ਪਰ ਉਸ ਰਸਤੇ 'ਚ ਬਹੁਤ ਸਾਰੀਆਂ ਚੁਣੌਤੀਆਂ ਨੇ। ਤਾਲਿਬਾਨ ਦੇ ਨਾਲ ਹੁਣ ਸੌਦਾ ਕਰਨਾ ਪਏਗਾ। ਬੇਸ ਦੀ ਸੁਰੱਖਿਆ ਤੇ ਇਨਫਰਾਸਟ੍ਰਕਚਰ ਪਿਛਲੇ ਚਾਰ ਸਾਲਾਂ ਦੇ ਵਿੱਚ ਕਾਫੀ ਹੱਦ ਤੱਕ ਡਿੱਗ ਚੁੱਕਾ ਹੈ। ਦੁਬਾਰਾ ਅਮਰੀਕੀ ਫੌਜਾਂ ਭੇਜਣ ਦਾ ਫੈਸਲਾ ਸਿਆਸੀ ਤੌਰ ਤੇ ਵੀ ਕਾਫੀ ਸੰਵੇਦਨਸ਼ੀਲ ਹੋ ਸਕਦਾ ਹੈ। ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਿਆਦ ਵਿੱਚ ਸਾਊਦੀ ਅਰਬ ਤੇ ਪਾਕਿਸਤਾਨ ਨੇ ਇੱਕ ਮਿਊਚੁਅਲ ਡਿਫੈਂਸ ਪੈਕਟ ਸਾਈਨ ਕੀਤਾ ਹੈ। ਸ਼ਰਤ ਬੜੀ ਸਾਫ਼ ਹੈ, ਜੇਕਰ ਕਿਸੇ ਇੱਕ ਦੇਸ਼ ਤੇ ਹਮਲਾ ਹੁੰਦਾ ਹੈ ਤਾਂ ਦੋਵੇਂ ਉਸ ਨੂੰ ਆਪਣੇ ਉੱਤੇ ਹਮਲਾ ਮੰਨਣਗੇ। ਕੀ ਇਹ ਭਾਰਤ ਦੇ ਖਿਲਾਫ ਹੈ ਇਹ ਸਾਰਾ ਐਗਰੀਮੈਂਟ? ਪਾਕਿਸਤਾਨ ਨੇ ਇਸ ਨੂੰ ਵੱਡੀ ਕਾਮਯਾਬੀ ਦੇ ਵਜੋਂ ਦਿਖਾ ਦਿੱਤਾ ਹੈ, ਕਿਉਂਕਿ ਹੁਣ ਉਹ ਕਹਿ ਸਕਦਾ ਹੈ ਕਿ ਉਸ ਦੇ ਪਿੱਛੇ ਸਾਊਦੀ ਅਰਬ ਖੜਾ ਹੈ। ਪਰ ਸਾਊਦੀ ਅਧਿਕਾਰੀ ਆਖ ਰਹੇ ਨੇ ਕਿ ਇਹ ਸੌਦਾ ਸਿਰਫ ਡਿਟਰੈਂਸ ਲਈ ਹੈ, ਖਾਸ ਕਿਸੇ ਦੇਸ਼ ਦੇ ਖਿਲਾਫ ਨਹੀਂ ਹੈ।
ਪਰ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜੇਕਰ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗ ਹੁੰਦੀ ਹੈ ਤਾਂ ਕੀ ਸਾਊਦੀ ਸਿੱਧਾ ਉਸ ਵਿੱਚ ਹਿੱਸਾ ਲਵੇਗਾ? ਮਾਹਿਰ ਕਹਿੰਦੇ ਨੇ ਕਿ ਸਿੱਧੀ ਫੌਜੀ ਜੰਗ ਦੇ ਚਾਂਸ ਬਹੁਤ ਘੱਟ ਨੇ। ਡਿਪਲੋਮੈਟਿਕ ਸਪੋਰਟ ਹੋ ਸਕਦੀ ਹੈ। ਯੂ ਐਨ ਤੇ ਓ ਆਈ ਸੀ ਵਿੱਚ ਪਾਕਿਸਤਾਨ ਨੂੰ ਵੱਡਾ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਪਾਕਿਸਤਾਨ ਨੂੰ ਆਰਥਿਕ ਮਦਦ 'ਚ ਕਾਫੀ ਫਾਇਦਾ ਹੋਵੇਗਾ। ਪਾਕਿਸਤਾਨ ਦੀ ਕਮਜ਼ੋਰ ਅਰਥ ਵਿਵਸਥਾ ਲਈ ਸਾਊਦੀ ਦੀ ਫੰਡਿੰਗ ਵੱਡਾ ਹਥਿਆਰ ਸਾਬਿਤ ਹੋਵੇਗੀ। ਦੋਵੇਂ ਖਬਰਾਂ ਦਾ ਇੱਕ ਸਾਂਝਾ ਮੈਸੇਜ ਹੈ। ਸੋ ਦੋਸਤੋ, ਇੱਕ ਪਾਸੇ ਅਮਰੀਕਾ ਮੁੜ Afghanistan ਦੇ ਵਿੱਚ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਦੂਜੇ ਪਾਸੇ ਸਾਊਦੀ ਅਰਬ ਨੇ ਪਾਕਿਸਤਾਨ ਨੂੰ ਡਿਫੈਂਸ ਛਤਰ ਛਾਇਆ ਵੀ ਦੇ ਦਿੱਤੀ ਹੈ। ਦੋਵੇਂ ਮਿਲ ਕੇ ਭਾਰਤ ਲਈ ਤਿੰਨ ਚਿੰਤਾਵਾਂ ਨੇ। ਅਮਰੀਕਾ ਦਾ ਫੋਕਸ, ਉਸ ਦਾ ਮਕਸਦ ਤਾਲਿਬਾਨ ਨਹੀਂ, ਸਗੋਂ ਚੀਨ ਨੂੰ ਰੋਕਣਾ ਹੈ। ਸਾਊਦੀ ਪਾਕ ਗੱਠਜੋੜ ਪਾਕਿਸਤਾਨ ਨੂੰ ਨਵਾਂ ਹੌਸਲਾ ਦੇ ਰਿਹਾ ਹੈ, ਜੋ ਕਿ ਭਾਰਤ ਦੇ ਖਿਲਾਫ ਰਾਜਨੀਤਿਕ ਪ੍ਰੈਸ਼ਰ ਵਧਾਵੇਗਾ ਤੇ ਭਾਰਤ ਦੀ ਡਿਪਲੋਮੈਟਿਕ ਜ਼ਿੰਮੇਵਾਰੀ ਹੁਣ ਵੱਧ ਜਾਂਦੀ ਹੈ। ਹੁਣ ਭਾਰਤ ਨੂੰ ਸਾਊਦੀ ਦੇ ਨਾਲ ਆਪਣੇ ਰਿਸ਼ਤੇ ਹੋਰ ਮਜ਼ਬੂਤ ਕਰਨੇ ਪੈਣਗੇ ਤੇ ਅਮਰੀਕਾ ਚੀਨ ਦਾ ਟਕਰਾਅ ਦੇ ਵਿੱਚ ਸੰਤੁਲਨ ਬਣਾ ਕੇ ਚੱਲਣਾ ਪਏਗਾ। ਭਾਰਤ ਲਈ ਨਵੀਆਂ ਚੁਣੌਤੀਆਂ ਵੱਧ ਗਈਆਂ ਨੇ। ਦੋਵਾਂ ਮੋਰਚਿਆਂ ਦਾ ਪ੍ਰੈਸ਼ਰ ਵੱਧ ਗਿਆ ਹੈ। ਚੀਨ ਤੇ ਪਾਕਿਸਤਾਨ ਪਹਿਲਾਂ ਹੀ ਭਾਰਤ ਲਈ ਚਿੰਤਾ ਨੇ, ਹੁਣ ਸਾਊਦੀ ਦੀ ਡਿਪਲੋਮੈਟਿਕ ਛਤਰ ਛਾਇਆ ਵੀ ਉਸ ਵਿੱਚ ਸ਼ਾਮਿਲ ਹੋ ਗਈ ਹੈ। ਇਕਨੋਮਿਕ ਡਾਈਮੈਂਸ਼ਨ ਵਿੱਚ ਬਦਲਾਅ ਆਏਗਾ। ਭਾਰਤ ਸਾਊਦੀ ਤੋਂ ਤੇਲ ਖਰੀਦਦਾ ਹੈ। ਜੇਕਰ ਸਥਿਤੀ ਖਰਾਬ ਹੁੰਦੀ ਹੈ ਤਾਂ ਇਹ ਸਪਲਾਈਆਂ ਪ੍ਰਭਾਵਿਤ ਹੋਣਗੀਆਂ। ਅਮਰੀਕਾ ਦੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ? ਅਮਰੀਕਾ ਦਾ ਹਰ ਕਦਮ ਇੰਡੀਆ ਦੇ ਹਿੱਤਾਂ ਨਾਲ ਮੇਲ ਨਹੀਂ ਖਾਂਦਾ। ਇਸ ਲਈ ਭਾਰਤ ਨੂੰ ਆਪਣੇ ਹਰ ਕਦਮ ਨੂੰ ਸੁਤੰਤਰ ਢੰਗ ਨਾਲ ਅੱਗੇ ਤੋਰਨਾ ਪਏਗਾ। ਦੋਸਤੋ, ਇਹ ਦੋ ਵੱਡੀਆਂ ਖਬਰਾਂ ਨੇ, ਟਰੰਪ ਦਾ Bagram Airbase ਦੇ ਬਾਰੇ ਬਿਆਨ ਤੇ ਸਾਊਦੀ ਪਾਕਿਸਤਾਨ ਦੇ ਵਿਚਕਾਰ ਡਿਫੈਂਸ ਪੈਕਟ, ਇੱਕੋ ਸੁਨੇਹਾ ਦੇ ਰਹੀਆਂ ਨੇ ਕਿ ਏਸ਼ੀਆ ਦੀ ਰਣਨੀਤੀ ਨਵੇਂ ਤੂਫਾਨ ਦੇ ਵੱਲ ਵਧ ਰਹੀ ਹੈ। ਭਾਰਤ ਨੂੰ ਹੁਣ ਹਰ ਕਦਮ ਸੋਚ ਸਮਝ ਕੇ ਚੱਲਣਾ ਪੈਣਾ।